ਟਰੱਕ ਮਾਲਕ ਨੇ ਟਰੱਕ ਡਰਾਈਵਰ ਨੂੰ ਸਿੱਧੀਆਂ ਗੋਲੀਆਂ ਮਾਰੀਆਂ ਨੇ। ਜਿਉਂ ਤੁਹਾਨੂੰ ਦੱਸ ਦਈਏ ਕਿ ਡਰਾਈਵਰ ਦੀ ਮੌਕੇ ਤੇ ਮੌਤ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਘਟਨਾ ਜਿਹੜੀ ਹੈ ਗੁਰਦਾਸਪੁਰ ਦੀ ਹੈ, ਜਿੱਥੇ ਦੋ ਡਰਾਈਵਰਾਂ ਦੀ ਆਪਸ ਦੇ ਵਿੱਚ ਲੜਾਈ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇੱਕ ਟਰੱਕ ਡਰਾਈਵਰ ਦੇ ਮਾਲਕ ਨੇ ਦੂਸਰੇ ਡਰਾਈਵਰ ਨੂੰ ਸਿੱਧੀਆਂ ਗੋਲੀਆਂ ਮਾਰ ਦਿੱਤੀ ਤੇ ਮੌਕੇ ਤੇ ਹੀ ਟਰੱਕ ਡਰਾਈਵਰ ਦੀ ਮੌਤ ਹੋ ਜਾਂਦੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਟਰੱਕ ਡਰਾਈਵਰ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਮੇਰੇ ਚਾਚਾ ਜੀ ਮੱਖਣ ਟਰੱਕ ਚਲਾਉਂਦੇ ਹਨ ਅਤੇ ਗੱਡੀ ਅੰਦਰ ਵਾੜਨ ਨੂੰ ਲੈ ਕੇ ਦੂਜੇ ਡਰਾਈਵਰ ਦੇ ਨਾਲ ਉਹਨਾਂ ਦੀ ਲੜਾਈ ਹੋਈ ਸੀ, ਜਿਸ ਤੋਂ ਬਾਅਦ ਲੋਕਾਂ ਵੱਲੋਂ ਬੈਠ ਕੇ ਰਾਜ਼ੀਨਾਮਾ ਵੀ ਕਰਵਾ ਦਿੱਤਾ ਗਿਆ ਸੀ। ਪਰ ਰਾਜ਼ੀਨਾਮੇ ਤੋਂ ਬਾਅਦ ਦੂਜਾ ਟਰੱਕ ਡਰਾਈਵਰ ਆਪਣੇ ਮਾਲਕ ਨੂੰ ਬੁਲਾ ਲੈਂਦਾ ਹੈ ਅਤੇ ਉਹਨਾਂ ਵੱਲੋਂ ਆ ਕੇ ਸਿੱਧੀਆਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਉਸ ਦੇ ਚਾਚਾ ਜੀ ਦੀ ਮੌਤ ਹੋ ਗਈ।
ਉਹਨਾਂ ਦਾ ਨਾਮ ਮੱਖਣ ਹੈ, ਮੇਰਾ ਪਿੰਕੀ ਹੈ। ਇੱਥੇ ਲੜਾਈ ਬਸ ਹੋਈ ਹੈ, ਮੇਰੇ ਬੇਟੇ ਨੂੰ ਪਤਾ, ਮੇਰੀ ਬੇਟੀ ਦਾਖਲ, ਮੈਂ ਤਾਂ ਉੱਥੋਂ ਆ ਗਈ, ਆਪਰੇਟ ਹੋਇਆ ਤਾਂ ਉਹਦਾ। ਮੈਂ ਕਿਤੇ ਹਸਪਤਾਲ ਮੈਂ ਉੱਥੋਂ ਰੋਂ ਦੌੜ ਕੇ ਆ ਗਈ ਤੇ ਰੋਂਦੀ ਕੰਬਦੀ।
ਡੈਥ ਹੋ ਗਈ ਹੈ?
ਡੈਥ ਉਹਦੀ ਹੋ ਗਈ ਹੈ।
ਗੋਲੀਆਂ ਮਾਰਨ ਕਰ ਹੋਈ ਆ।
ਗੋਲੀਆਂ ਮਾਰਨ ਕਰਕੇ ਹੋ ਗਈ ਹੈ।
ਪੁਲਿਸ ਦਾ ਕੋਈ ਅਧਿਕਾਰੀ ਆਇਆ?
ਇੱਥੇ ਆਏ ਆ।
ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ?
ਅਸੀਂ ਉਹਨਾਂ ਕੋਲ ਇਨਸਾਫ ਲੈਣਾ ਚਾਹੁੰਦੇ ਆ।
ਇਹ ਘਟਨਾ ਹੋਈ ਜੀ, ਗੱਡੀਆਂ ਅੰਦਰ ਡਈਆਂ ਵੜਨ, ਚਾਚਾ ਜੀ ਦੀ ਗੱਡੀ ਪੂਰੀ ਗੇਟ ਲਾਗੇ ਚਲ ਗਈ ਆ, ਉਹਨੇ ਰੋਂਗ ਸਾਈਡ ਲੈ ਕੇ ਗੱਡੀ ਲਾਈ ਆ, ਪਹਿਲੇ ਟਾਇਰ ਪਾੜਿਆ ਵਾ। ਚਲੋ ਜੀ, ਹੱਥੋਂ ਪਾਈ ਹੋ ਗਏ ਦੋਵੇਂ ਡਰਾਈਵਰ ਜੀ, ਕੋਈ ਗੱਲ ਨਹੀਂ ਬਾਤ ਨਹੀਂ। ਉਹ ਦੂਜੇ ਡਰਾਈਵਰ ਨੇ ਆਪਣੇ ਮਾਲਕ ਆੜਤੀਏ ਨੂੰ ਸੱਦਿਆ ਵਾ, ਉਹਨਾਂ ਹੱਥੋਂ ਪਾਈ ਹੋਈ, ਉਹਨਾਂ ਗੋਲੀਆਂ ਮਾਰੀਆਂ ਤਿੰਨ, ਦੋ ਲੱਗੀਆਂ ਵਾ। ਮੁੜ ਕੇ ਉਹਦਾ ਡੈਡੀ ਵੀ ਨਾਲ ਆੜਤੀਏ ਦਾ ਹਰਪਾਲ ਸਿੰਘ ਦਾ, ਉਹਨਾਂ ਪਿਸਟਲ ਖੋਹਿਆ ਉਹਦੇ ਪਿਓ ਨੇ, ਪਿਓ ਉਹਦਾ ਪਹਿਲੇ ਮੋਟਰਸਾਈਕਲ ਤੇ ਬਹਿ ਕੇ ਭੱਜ ਗਿਆ, ਮੁੰਡਾ ਬਾਅਦ 'ਚ ਭੱਜ ਗਿਆ ਜੀ। ਸਾਨੂੰ ਇਨਸਾਫ ਚਾਹੀਦਾ ਜੀ ਬਸ, ਓਨਾ ਚਿਰ ਆਪਾਂ ਧਰਨਾ ਨਹੀਂ ਹਟਾਵਾਂਗੇ। ਚੋਣ ਜਾਬਤਾ ਜਾਂ ਅਸਲਾ ਕਿੱਥੋਂ ਆਉਣ ਡਿਆ ਜੀ? ਇੱਕ ਕਾਨੂੰਨ ਦੀ ਕਾਰਵਾਈ ਕਰਕੇ ਆਉਣ ਡਿਆ, ਢਿੱਲ ਕਰਕੇ ਇਹਨਾਂ ਦੀ।
ਕੀ ਨਾਂ ਤੁਹਾਡੇ ਚਾਚੇ?
ਚਾਚਾ ਜੀ ਦਾ ਨਾਮ ਮੱਖਣ ਸੀ ਜੀ।
ਗੱਡੀਆਂ ਦੀ ਕੋਈ ਭੰਨ ਤੋੜ ਵੀ ਇੱਥੇ?
ਭੰਨ ਤੋੜ ਤੇ ਤਾਂ ਹੀ ਹੋਈ, ਡੈਥ ਹੋ ਗਈ ਜਦੋਂ ਗੁੱਸੇ 'ਚ ਆ ਕੇ, ਤੁਹਾਨੂੰ ਪਤਾ ਭਾਈ ਹੋ ਜਾਂਦਾ ਸਭ ਕੁਛ। ਮੇਰੇ ਚਾਚਾ ਜੀ ਦੀ ਡੈਥ ਹੋਈ ਹੈ ਜੀ।
ਤੇ ਬੇਟੀ ਨਿੱਕੀ ਤੇ ਆਵੇ ਬੇਟਾ ਦਾ ਵਾ।
ਅਸੀਂ ਮੰਗ ਕਰਦੇ ਹਾਂ ਸਿੱਧੀ ਫਾਂਸੀ ਸਜ਼ਾ ਹੋਣੀ ਚਾਹੀਦੀ ਉਹਨੂੰ, ਨਹੀਂ ਤਾਂ ਫਿਰ ਜੋ ਹੋਏਗਾ ਆਪਾਂ ਵੀ ਕਰਾਂਗੇ। ਸਾਨੂੰ ਵੀ ਪੁਲਿਸ ਮੌਕਾ ਦੇ ਦੇ ਇੱਕ ਵਾਰੀ ਜੋ ਕਰਨ ਦਾ।
ਟੀਨਾਂ ਵਾਲੇ ਕਮਰੇ।
ਇਹ ਮੇਰੇ ਚਾਚਾ ਜੀ ਦਾ ਮੁੰਡਾ ਵਾ, ਇੱਕ ਮੁੰਡਾ ਕੱਲਾ ਕੱਲਾ।
ਛੋਟੀ ਬੇਟੀ ਹੈ ਇੱਥੋਂ ਦੀ।
ਕਿਸ਼ਤਾਂ ਤੇ ਗੱਡੀ ਉਹਦੀ ਯਾਰ ਦੀ।
ਮੈਂ ਵੱਢਾਂਗਾ ਉਹਨੂੰ ਇੱਥੇ ਹੀ ਰੋਡ 'ਚ। ਨਾਲੇ ਉਹਦੇ ਕੋਲ ਪਿਸਤੌਲ, ਪਿਸਤੌਲ ਉਹਦੇ ਕੋਲ ਕਿੱਥੋਂ ਆ ਗਿਆ ਸਰ?
ਕਿੱਥੋਂ ਆ ਰਿਹਾ ਚੋਣ ਜਾਬਤਾ 'ਚ?
ਹੈਗਾ ਕੀਤਾ ਹੁੰਦਾ ਸਾਰਾ ਸਮਾਨ। ਲੋਕਾਂ ਦਾ ਅਸਲਾ ਬੰਦ ਹੋਇਆ, ਇਹਦੇ ਕੋਲ ਅਸਲਾ 2 ਨੰਬਰ ਦਾ ਕਿੱਥੋਂ ਆ ਗਿਆ?
ਕੀ ਲੱਗਦਾ ਪੁਲਿਸ ਦੀ ਅਣਗਹਿਲੀ ਹੈ?
ਪੁਲਿਸ ਦੀ ਅਣਗਹਿਲੀ ਆ, ਪੁਲਿਸ ਦੀ ਅਣਗਹਿਲੀ ਕਰਦਾ ਹੁੰਦਾ।
ਸਾਇਨ ਕਹਿੰਦਾ ਪੋਸਟਮਾਰਟਮ ਹੋ ਲੈਣ ਦੋ।
ਹਾਂਜੀ।
ਪਤਾ ਲੱਗ ਜੇ ਗੋਲੀਆਂ ਲੱਗੀਆਂ।
ਹਾਂਜੀ, ਤਿੰਨ ਗੋਲੀਆਂ ਲੱਗੀਆਂ।
ਫਿਰ ਲਾਸ਼ ਲਿਆਂਦੇ ਚੁੱਕ ਕੇ।
ਜੇ ਸਰ ਬੰਦਾ ਸਾਡਾ ਵੀ ਨਹੀਂ ਮਰਨ ਵਾਲਾ, ਇੱਕ ਅੱਧੀ ਗੋਲੀ ਨਾਲ ਉਹ ਵੀ ਨਹੀਂ ਮਰਨ ਵਾਲਾ। ਉਹਨੇ ਪਿਸਤੌਲ ਹੀ ਫੜਿਆ, ਪਰ ਇਹਨੇ ਯਕਦਮ ਬੰਦੇ ਫਸਾ ਕੇ ਗੋਲੀਆਂ ਮਾਰੀਆਂ ਉਹਦੇ। ਹਾਂਜੀ।
ਕਿੰਨੇ ਜਣੇ ਸੀ
ਉਹ ਇੱਕ ਭਾਜੀ ਮੌਕੇ ਤੇ ਗਵਾਹ ਉਹਨਾਂ ਨੂੰ।
ਇਹ ਚੜਾਂ ਗੱਡੀ।
ਮਨਜੀਤ ਸਿੰਘ ਟਿੰਕਾ।
ਕੀ ਗੱਲ ਹੋਈ ਭਾਜੀ?
ਭਾਜੀ, ਇੱਥੇ ਗੱਡੀ ਵਣ ਲੱਗੇ ਸੀ, ਇਹਨਾਂ ਦੀ ਗੱਡੀ ਗੇਟ 'ਚ ਸੀ, ਠੀਕ ਹੈ। ਉਸ ਤੋਂ ਬਾਅਦ ਇਹ ਮੁੰਡਾ ਆਇਆ ਤੇ ਇਹਦੀ ਗੱਡੀ ਗਲਤ ਸੀ, ਇਹਨੇ ਪਿਛਲੇ ਟਾਇਰਾਂ 'ਚ ਮਾਰੀ ਉਹਦੇ ਗੱਡੀ ਆਣ ਕੇ, ਟਾਇਰ ਪਾੜਦਾ, ਠੀਕ ਹੈ।
ਟਾਇਰ ਪਾੜਦੇ।
ਬੈਂਸਾ ਫਸਾਈ ਹੋਈ, ਉਹਨੇ ਫੋਨ ਕੀਤਾ ਤੇ ਮੁੰਡੇ ਆ ਗਏ ਕਾਰ ਲੈ ਕੇ। ਇਹਨਾਂ ਨੇ ਪੁੱਛਿਆ ਕਿਸੇ ਅੱਗੋਂ ਨਹੀਂ, ਆਣ ਕੇ ਰਿਵਾਲਵਰ ਕੱਢੇ ਤੇ ਠਾੜ ਠਾੜ ਗੋਲੀਆਂ ਚਲਾਤੀਆਂ।
ਤੇ ਪੁਲਿਸ ਪ੍ਰਸ਼ਾਸਨ ਨੂੰ ਮੌਕੇ ਤੇ
ਪੁਲਿਸ ਪ੍ਰਸ਼ਾਸਨ ਹੁਣ ਆਏ ਆ, ਹੁਣ ਦੇਖੋ ਕੀ ਕਾਰਵਾਈ ਕਰਦੇ।
ਪੁਲਿਸ ਬਾਅਦ 'ਚ ਆਈ ਆ ਪੁਲਿਸ ਕਰੀ
ਹੁਣ ਆਏ ਆ ਪੁਲਿਸ ਵਾਲੇ ਤੇ ਗੱਡੀ, ਚਲੋ ਦੇਖੋ ਅੱਗੇ ਕੀ ਕਾਰਵਾਈ ਕਰਦੇ, ਹੁਣ ਜਾ ਕੇ ਪਤਾ ਲੱਗੂ ਮੁੰਡੇ ਦੀ ਤੇ ਹੁਣ ਡੈਥ ਹੋਈ।